ਮੈਂ ਪੋਤੀ ਮੈਂ ਪੋਤੀ। ਰੰਗੇ ਦੇ ਭੇਜੇ ਸੂਹੀਏ ਹੌਲਦਾਰ ਨੂੰ ਬੂਹੇ ਦੀ ਝੀਤ ਵਿੱਚੋਂ ਨਬੀ ਖਾਂ ਗਨੀ ਖਾਂ ਦੇ ਘਰ ਅੰਦਰ ਦਾ ਅੱਧੀ ਰਾਤ ਸਮੇਂ ਅਜੀਬ ਦ੍ਰਿਸ਼ ਵੇਖਣ ਨੂੰ ਮਿਲਦਾ ਹੈ। ਇੱਕ ਬਾਲੜੀ ਹੱਥਾਂ 'ਚ ਕਾਗਜ਼ ਦਾ ਟੁਕੜਾ ਫੜ ਉਸ ਨੂੰ ਚੁੰਮਦੀ ਤੇ ਕਹਿੰਦੀ, "ਅੱਬਾ ਜਾਨ, ਇੱਕ ਵਾਰ ਫੇਰ ਪੜ੍ਹੋ।" ਪਿਓ ਪੜ੍ਹਦਾ, ਉਹ ਫੇਰ ਸੁਣਦੀ। ਨਾ ਪਿਓ ਅੱਕਦਾ, ਨਾ ਕੁੜੀ ਥੱਕਦੀ। ਕਾਫ਼ੀ ਦੇਰ ਤੋਂ ਇਹ ਖੇਡ ਵਰਤ ਰਹੀ ਸੀ। ਦੀਵੇ 'ਚੋਂ ਤੇਲ ਮੁੱਕ ਗਿਆ, ਹਨੇਰ ਪਸਰ ਗਿਆ। ਪਿਓ ਫੇਰ ਪੜ੍ਹਦਾ, ਧੀ ਫੇਰ ਚੁੰਮਦੀ। ਹੌਲਦਾਰ ਹੈਰਾਨ ਸੀ ਕਿ ਇਹ ਹਨੇਰੇ 'ਚ ਕਿਵੇਂ ਪੜ੍ਹ ਰਹੇ ਹਨ। ਅਖ਼ੀਰ ਕੁੜੀ ਨੇ ਪੁੱਛਿਆ, "ਅੱਬਾ ਜਾਨ, ਤੁਸੀਂ ਇਸ ਕਾਗਜ਼ ਦੇ ਟੁਕੜੇ ਦਾ ਕੀ ਕਰੋਗੇ?" ਬਾਪ ਨੇ ਕਿਹਾ, "ਬੇਟਾ, ਇਹ ਬੜੀ ਮੁਤਬਰਕ ਚੀਜ਼ ਹੈ। ਇਹ ਹੁਕਮਨਾਮਾ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਇਸ ਵਿੱਚ ਬੜੀਆਂ ਬਖ਼ਸ਼ਿਸ਼ਾਂ ਹਨ। ਮੈਂ ਇਸ ਨੂੰ ਜ਼ੁਬਾਨੀ ਯਾਦ ਕੀਤਾ ਹੈ। ਇਹ ਮੇਰੇ ਹਾਫ਼ਜ਼ੇ ਵਿੱਚ ਬੈਠ ਗਿਆ ਹੈ। ਇਹ ਮਰ ਕੇ ਵੀ ਮੇਰੇ ਨਾਲ ਰਹੇਗਾ, ਅੱਗੇ ਵੀ ਮੇਰੇ ਨਾਲ ਰਹੇਗਾ। ਤੈਨੂੰ ਪਤਾ ਇਸ ਨਾਲ ਹੁਣ ਮੇਰਾ ਰੁਤਬਾ ਕੀ ਹੋ ਗਿਆ ਹੈ? ਮੈਂ ਹੁਣ ਗਨੀ ਖਾਨ ਨਹੀਂ ਰਿਹਾ।" ਜਦ ਪਾਤਸ਼ਾਹ ਦੇ ਮੰਜੇ ਨੂੰ ਹੱਥ ਪਾਇਆ ਤਾਂ ਨੀਲ ਬਸਤਰ ਧਾਰੀ ਦਾਤੇ ਨੇ ਕਿਹਾ, "ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ।" ਉਸ ਵਕਤ ਉੱਚ ਦੇ ਪੀਰ ਸਨ, ਪਰ ਸਾਨੂੰ ਉੱਚੇ ਤੋਂ ਵੀ ਉੱਚੇ ਲੱਗੇ। ਜਦ ਮੰਜਾ ਚੱਕਿਆ ਤਾਂ ਭਾਰਾ ਸੀ। ਸਾਨੂੰ ਜੰਗਲਾਂ 'ਚ ਰਾਤ ਹਨੇਰੇ 'ਚ ਦਿਸਣ ਲੱਗ ਪੈਂਦਾ, ਜਿਵੇਂ ਅਕਾਸ਼ 'ਚੋਂ ਬਿਜਲੀ ਲਿਸ਼ਕਦੀ ਹੋਵੇ, ਪਰ ਉਹ ਲਿਸ਼ਕ ਸਾਹਿਬ ਦੇ ਨੀਲੇ ਚੋਲੇ 'ਚੋਂ ਪੈਂਦੀ ਸੀ। ਮਾਛੀਵਾੜੇ ਤੋਂ ਹੇਹਰ ਪਿੰਡ ਤੱਕ ਇਹੀ ਖੇਡ ਵਰਤੀ ਗਈ। ਅੱਗੇ ਮਹਾਰਾਜ ਜੀ ਨੂੰ ਘੋੜੇ ਦੀ ਸਵਾਰੀ ਮਿਲ ਗਈ। ਬੱਚੀਏ, ਉਸ ਮਾਲਕ ਦਾ ਪਲੰਘ ਸਿਰ 'ਤੇ ਚੁੱਕਣ ਨਾਲ ਅਜੀਬ ਤਮਾਸ਼ਾ ਡਿੱਠਾ ਮੈਂ, ਜਿਵੇਂ ਅਕਾਸ਼ ਸਿਰ 'ਤੇ ਚੁੱਕ ਲਿਆ ਹੋਵੇ। ਉਹ ਨੀਲਾ ਨੀਲਾ ਆਕਾਸ਼, ਜਿਸ ਦੀ ਗਰਦਿਸ਼ ਨਾਲ ਬਾਦਸ਼ਾਹੀਆਂ ਤਬਾਹ ਹੋ ਜਾਂਦੀਆਂ ਹਨ। ਜਿਸ ਵੇਲੇ ਮਹਾਰਾਜ ਜੀ ਨੇ ਵਿਦਾ ਕੀਤਾ ਤਾਂ ਕਹਿਣ ਲੱਗੇ, "ਗਨੀ ਖਾਂ, ਨਬੀ ਖਾਂ, ਤੁਹਾਡੀ ਖ਼ਿਦਮਤ ਬਦਲੇ ਕੀ ਦਈਏ?" ਤਾਂ ਅਸੀਂ ਦੋਵਾਂ ਹੱਥ ਜੋੜ ਕਿਹਾ, "ਮਹਾਰਾਜ, ਤੁਹਾਡਾ ਦਿੱਤਾ ਸਭ ਕੁਝ ਹੈ। ਮਹਾਰਾਜ, ਸਾਨੂੰ ਹੁਣ ਇਸ਼ਕ ਹਕੀਕੀ ਬਖ਼ਸ਼ੋ। ਅਸੀਂ ਮਹਿਬੂਬ ਦੀ ਚਾਹ 'ਚ ਹਮੇਸ਼ਾ ਮਰਦੇ ਰਹੀਏ। ਤੇਰੀ ਉਲਫ਼ਤ, ਤੇਰੀ ਮੁਹੱਬਤ, ਤੇਰੀ ਨੀਲੀ ਅਦਾ ਤੋਂ ਬਲਿਹਾਰੇ ਜਾਈਏ। ਅਸੀਂ ਸੀਧੇ ਨਾਜ਼ ਦੇ ਫ਼ਕਰ 'ਚ ਹੀ ਬਾਕੀ ਜ਼ਿੰਦਗੀ ਬਤੀਤ ਕਰੀਏ।" ਫੇਰ ਉਹਨਾਂ ਅੱਖਾਂ ਮੀਟ ਲਈਆਂ। ਜਦ ਖੋਲ੍ਹੀਆਂ, ਇੰਨੀਆਂ ਚਮਕ ਰਹੀਆਂ ਸਨ, ਅਸੀਂ ਚਕਰਾ ਗਏ। ਅਸਾਂ ਅਰਜ਼ ਕੀਤੀ, "ਹੇ ਕੁਰਸ ਦੇ ਸ਼ਾਹ, ਹੇ ਤਬਕਾਂ ਦੇ ਮਾਲਕ, ਕਿਰਪਾ ਕਰੋ।" ਤੇ ਸਾਹਿਬ ਕਹਿਣ ਲੱਗੇ, "ਅੱਜ ਤੋਂ ਤੁਸੀਂ ਮੇਰੇ ਨਾਦੀ ਪੁੱਤਰ ਹੋ।" ਅਤੇ ਪਾਵਨ ਹੁਕਮਨਾਮਾ ਲਿਖ ਦਿੱਤਾ। ਨਬੀ ਖਾਂ, ਗਨੀ ਖਾਂ ਸਾਨੂੰ ਪੁੱਤਰਾਂ ਤੋਂ ਵਧੀਕ ਪਿਆਰੇ ਹਨ।
ਬੱਚੀ ਬੜਾ ਖੁਸ਼ ਹੋਈ, ਕਹਿਣ ਲੱਗੀ, ਅੱਬਾ ਜਾਨ, ਅੱਬਾ ਜਾਨ, ਜੇ ਤੁਸੀਂ Guru Gobind Singh Ji ਮਹਾਰਾਜ ਦੇ ਪੁੱਤਰ ਹੋ ਤਾਂ ਮੈਂ ਫਿਰ ਪੋਤੀ ਹੋਈ। ਫੇਰ ਬੱਚੀ ਝੂਮ-ਝੂਮ ਕੇ ਗਾਉਣ ਲੱਗੀ। ਬਾਹਰ ਖੜ੍ਹਾ ਹੌਲਦਾਰ ਤੱਕ ਰਿਹਾ ਸੀ। ਬੱਚੀ ਝੂਮ-ਝੂਮ ਕੇ ਗਾ ਰਹੀ ਸੀ, ਮੈਂ ਪੋਤੀ ਮੈਂ ਪੋਤੀ, ਮੈਂ ਪੋਤੀ ਮੈਂ ਪੋਤੀ। ਤੁਹਾਨੂੰ ਇਹ ਸਾਖੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।